ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਆ। ਆਪਣੇ Offer ਚੱਲਦੇ ਆ, ਤੁਹਾਨੂੰ ਸਭ ਨੂੰ ਪਤਾ ਜੀ। ਜਿਹੜਾ ਅੱਜ ਵਾਲਾ Offer ਹੈ, ਬਹੁਤ ਵਧੀਆ ਸੂਟ ਨੇ ਸਾਰੇ, ਤੁਸੀਂ ਦੇਖ ਹੀ ਲੈਣੇ। ਮਿਕਸ ਫੈਬਰਿਕ ਰਹੇਗਾ ਸਾਰੀ ਇਹਦੇ ਵਿੱਚ, ਕਾਟਨ, ਮਸਲੀਨ, ਔਰਗੈਂਜ਼ਾ, ਕਰੇਪ, ਹਰੇਕ ਆਈਟਮ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਪਿਕ ਤੋਂ ਬਾਅਦ ਜਦੋਂ ਵੀ ਮੈਂ ਤੁਹਾਨੂੰ ਰਿਸਪੌਂਸ ਦੇਤਾ ਅਵੇਲੇਬਲ ਹੈ, ਤੁਸੀਂ ਨਾਲ ਦੀ ਨਾਲ ਪੇਮੈਂਟ ਕਰਵਾ ਕੇ ਆਪਣੇ ਆਪਣਾ ਐਡਰੈਸ ਭੇਜੋ ਤੇ ਸੂਟ ਦੀ ਬੁਕਿੰਗ ਕਨਫਰਮ ਕਰਵਾ ਦਿਓ। ਰਿਕੁਐਸਟ ਹੈ ਜੀ, ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਦੋਂ ਵੀ Offer ਵਾਲੀ ਆ। ਮੈਂ ਤੁਹਾਨੂੰ ਪਤਾ ਹੀ ਆ, ਜਦੋਂ ਵੀ ਕੋਈ ਨਾ ਕੋਈ ਬੇਸ਼ੱਕ ਛੋਟਾ ਮੋਟਾ ਵੀ ਫੰਕਸ਼ਨ ਹੁੰਦਾ, ਕੋਈ ਫੈਸਟੀਵਲ ਹੁੰਦਾ ਜਾਂ ਕੁਝ ਵੀ, ਮੈਂ ਹਮੇਸ਼ਾ ਹੀ Offer ਲੈ ਕੇ ਆਉਂਦੀ ਹੁੰਦੀ ਹਾਂ ਤਾਂ ਜੋ ਸਾਰੇ ਹੀ ਇਸ Offer ਦਾ ਲਾਹਾ ਲੈ ਸਕਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਸੋਹਣੇ ਸੋਹਣੇ ਜਿਹੇ ਸੂਟ। ਪਹਿਲਾਂ ਤਾਂ ਕਰੇਪ ਤੋਂ ਸ਼ੁਰੂਆਤ ਕਰਦੀ ਹਾਂ। ਇਦਾਂ ਦੇ ਸੂਟ ਮੈਂ ਸੈਂਤੀ ਸੌ ਵਾਲੀ ਵੀਡੀਓ 'ਚ ਵੀ ਪਾਏ ਸੀਗੇ, ਤਿੰਨ ਕਲਰ। ਜ਼ਰੂਰੀ ਨਹੀਂ ਹੁੰਦਾ ਕਿ ਅਗਰ ਕਰੇਪ ਦੇ ਉਹੀ ਸੇਮ ਕਰੇਪ ਆ ਤੇ ਡਿਜ਼ਾਈਨ ਵੀ ਹੈਂਡ ਵਰਕ ਤੇ ਜਾਂ ਸਿਮਿਲਰ ਜਿਹਾ ਡਿਜ਼ਾਈਨ ਆ ਤਾਂ ਸੇਮ ਹੀ ਹੋਣਗੇ। ਡਿਪੈਂਡ ਹੁੰਦਾ ਬ੍ਰਾਂਡ ਤੇ, ਕਿਹੜੇ ਡਿਮਾਂਡ ਬ੍ਰਾਂਡ ਦਾ ਕਿਹੜਾ ਸੂਟ ਆ। ਅੱਜ ਵਾਲੇ ਸੂਟ ਨੇ ਜੀ ਸੇਮ ਹੀ, ਲੁੱਕ ਵਾਈਜ਼ ਸੇਮ ਹੋਣਗੇ ਤੇ ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਰਹੇਗਾ ਸਤਾਈ ਸੌ। ਠੀਕ ਹੈ ਜੀ, ਸਤਾਈ ਸੌ ਪ੍ਰਾਈਸ ਆ। ਸੂਟ ਬਹੁਤ ਸੋਹਣੇ ਸੋਹਣੇ ਆ। ਸੈਂਤੀ ਸੌ ਵਾਲੇ ਸੂਟਾਂ ਨੂੰ ਸਭ ਨੂੰ ਬਹੁਤ ਪਿਆਰ, ਤੁਸੀਂ ਸਾਰੇ ਸੂਟ ਬਹੁਤ ਜ਼ਿਆਦਾ ਲਾਈਕ ਕੀਤੇ। ਮੈਂ ਹਰੇਕ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੀ ਹਾਂ ਤਾਂ ਜੋ ਹਰ ਕੋਈ ਸੂਟ ਲੈ ਸਕੇ। ਸੈਂਤੀ ਸੌ ਤੋਂ ਵੀ ਹੋਰ ਤੁਹਾਨੂੰ ਡਿਸਕਾਊਂਟ, ਇਹ ਵਾਲੇ ਸੂਟ ਸੀਗੇ ਜਿਹੜੇ ਸਾਰੇ ਪੈਂਤੀ ਸੌ ਤੋਂ ਲੈ ਕੇ ਪਚਵੰਜਾ ਸੌ ਵਾਲੀ ਰੇਂਜ ਤੇ ਅੱਜ ਵਾਲੇ ਸੂਟ ਹੋਣਗੇ, ਤੁਹਾਨੂੰ ਪੈਣਗੇ ਸਾਰੇ ਸਤਾਈ ਸੌ ਦੇ। ਠੀਕ ਹੈ ਜੀ, ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੇ। ਹੈਂਡ ਵਰਕ ਦੇ ਉੱਪਰ ਸੂਟ ਆ, ਬਹੁਤ ਪਿਆਰਾ ਸੂਟ ਆ ਜੀ, ਕਰੇਪ ਦੇ ਉੱਪਰ ਆ, ਪਲੇਨ ਸਲਵਾਰ ਆ ਤੇ ਸਲਵਾਰ ਰਹੇਗੀ ਢਾਈ ਮੀਟਰ ਪਲੱਸ ਦੀ। ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ ਤੇ ਚਨੌਨ ਸ਼ਫੋਨ ਦੇ ਹੈਗੇ ਆ ਦੁਪੱਟੇ। ਦੇਖੋ ਜੀ ਸੂਟ ਇਹ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ, ਚਨੌਨ ਸ਼ਫੋਨ ਦਾ ਲੰਮਾ ਚੌੜਾ ਜਿਹਾ ਦੁਪੱਟਾ। ਪਾਕਿਸਤਾਨੀ ਲੁੱਕ ਵੀ ਤੁਸੀਂ ਇਹ ਸੂਟ ਨੂੰ ਕਹਿ ਸਕਦੇ ਹੋ। ਇਹ ਦੇਖੋ, ਅਸੀਂ ਇਹ ਕੱਲ ਪਾਇਆ ਸੀਗਾ ਸੂਟ ਸੈਂਤੀ ਸੌ ਵਾਲੀ ਵੀਡੀਓ ਦੇ ਵਿੱਚ, ਸੇਮ ਹੀ ਆ ਜੀ, ਕਲਰ ਵੀ ਸੇਮ ਆ, ਡਿਜ਼ਾਈਨ ਵੀ ਸੇਮ ਆ, ਜਸਟ ਬ੍ਰਾਂਡ ਦਾ ਫਰਕ ਪੈ ਜਾਂਦਾ ਹੈ। ਠੀਕ ਹੈ, ਤਾਂ ਕਰਕੇ ਫਰਕ ਹੈ। ਮੈਂ ਤੁਹਾਨੂੰ ਦਿਖਾਇਆ ਵੀ ਕੱਲ ਵਾਲਾ ਸੂਟ ਅਲੱਗ ਸੀ, ਇਹ ਸੂਟ ਸਾਡਾ ਬੁੱਕ ਹੋਇਆ ਵਿਆ ਹੈ, ਬੁਕਿੰਗ ਤੇ ਸਟਿਚਿੰਗ ਵਾਸਤੇ ਪਿਆ। ਮੈਂ ਤੁਹਾਨੂੰ ਜਸਟ ਦਿਖਾਏ ਆ ਵੀ ਹਰੇਕ ਬ੍ਰਾਂਡ ਦੀ ਅਲੱਗ-ਅਲੱਗ ਆਪਣੇ ਆਪਣੇ ਪ੍ਰਾਈਸ ਹੁੰਦੇ ਆ। ਸੂਟ ਸਾਡੇ ਕੋਲੋਂ ਤੁਹਾਨੂੰ ਸਾਰੇ ਬ੍ਰਾਂਡਡ ਹੀ ਮਿਲਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣ ਮਿਲ ਜਾਣਗੇ, ਵੈਰਾਈਟੀ ਬਹੁਤ ਜ਼ਿਆਦਾ, ਜਲਦੀ ਜਲਦੀ ਦਿਖਾਵਾਂਗੇ। ਠੀਕ ਹੈ, ਸੌਰੀ, ਤਿੰਨ ਕਲਰ ਨੇ ਇਹਦੇ ਵਿੱਚ, ਇੱਕ ਇਹ ਮਹਿੰਦੀ ਕਲਰ ਵੀ ਆ। ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਸਤਾਈ ਸੌ ਦਾ ਸੂਟ ਆ ਜੀ।
ਇਹ ਵਾਲਾ ਸੂਟ ਅਸੀਂ ਹਰ ਟਾਈਮ ਬੱਤੀ ਸੌ ਦਾ ਹੀ ਪਾਉਂਦੇ ਹਾਂ, ਬੱਤੀ ਸੌ ਦਾ ਹੀ ਪਾਉਂਦੇ ਹਾਂ। ਬੱਤੀ ਤੀਹ, ਪੈਂਤੀ ਡਿਪੈਂਡ ਆ ਵੀ ਸਾਨੂੰ ਕਿਸ ਕਿਸ ਅਸੀਂ ਕਿੱਦਾਂ ਇਹਨਾਂ ਦਾ ਸਟਾਕ ਚੱਕਿਆ ਹੋਇਆ, ਘੱਟ ਜਾਂ ਵੱਧ ਜਿੱਦਾਂ ਵੀ ਹੈਗਾ। ਇਹ ਅੱਜ ਤੁਹਾਨੂੰ ਆਫਰ ਤੇ ਮਿਲ ਰਿਹਾ। ਕਰੇਪ ਦਾ ਸੂਟ ਹੈ ਜੀ, ਸਾਰੇ 'ਚ ਹੈਂਡ ਵਰਕ ਹੋਇਆ ਹੋਇਆ। ਇਹ ਟੋਟਲੀ ਹੈਂਡ ਵਰਕ ਦੇ ਨਾਲ ਹਾਈਲਾਈਟ ਨੇ ਸਾਰੇ ਹੀ। ਫੁੱਲ ਪਲੇਨ ਸਲਵਾਰ ਇਹਦੇ ਨਾਲ ਵੀ, ਤੇ ਇਹਦੇ ਨਾਲ ਹੈਗਾ ਪਿਓਰ ਸ਼ਫੋਨ ਦਾ ਦੁਪੱਟਾ। ਪੈਂਤੀ ਸੌ, ਬੱਤੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਰਹਿੰਦਾ। ਅੱਜ ਤੁਹਾਨੂੰ ਮਿਲੇਗਾ ਜੀ ਇਹ ਸਤਾਈ ਸੌ ਦੇ ਵਿੱਚ। ਕਲਰ ਦੋ, ਲਾਈਟ ਡਾਰਕ ਦਾ ਫਰਕ ਆ ਬਸ, ਦੋਨੋਂ ਹੀ ਨੇ। ਸਿਲਕ ਦੇ ਉੱਪਰ ਫੁੱਲ ਗਰਲਿਸ਼ ਲੁੱਕ ਦਾ ਸੂਟ ਦੇ ਰਹੀ ਹਾਂ। ਬਹੁਤ ਸੋਹਣਾ ਸੂਟ ਹੈ ਬਰੋਕੇਟ ਦਾ। ਸਿਲਕ ਦੇ ਉੱਪਰ ਹੈ ਜੀ ਸਟਫ। ਤਿੰਨ ਮੀਟਰ ਦੀ ਸ਼ਰਟ ਮਿਲੂਗੀ। ਫੁੱਲ ਗਰਲਿਸ਼ ਲੁੱਕ ਦਾ ਸੂਟ ਹੈ, ਬਹੁਤ ਸੋਹਣੀ ਜਿਹੀ ਲੁੱਕ ਆਣੀ ਹੈ ਸੂਟ ਬਣਨ ਤੋਂ ਬਾਅਦ। ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਤੁਸੀਂ ਜੁੱਤੀ ਪਾਣੀ ਆ, ਅਗਰ ਤੁਸੀਂ ਫੰਕਸ਼ਨ 'ਚ ਜਾ ਰਹੇ ਹੋ ਤਾਂ ਥੋੜੀ ਡਾਰਕ ਕਲਰ ਦੀ ਪਾ ਲਓ, ਜਿੱਦਾਂ ਮੈਰੂਨ ਵਗੈਰਾ। ਬਹੁਤ ਸੋਹਣੇ ਸੂਟ ਲੱਗਣੇ ਆ। ਇਹਦੇ ਵਿੱਚ ਇੱਕ ਬਲੈਕ ਕਲਰ ਆ ਤੇ ਇੱਕ ਮਿਲ ਜੇਗਾ ਤੁਹਾਨੂੰ ਗ੍ਰੇ। ਠੀਕ ਹੈ ਜੀ, ਦੇਖੋ ਕਿੰਨੀ ਸੋਹਣੀ ਕਲੈਕਸ਼ਨ ਆ। ਨੈਕਸਟ ਦੇ ਰਹੇ ਆ ਪਿਓਰ ਮਸਲੀਨ ਦੇ ਉੱਪਰ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਹੈਗਾ ਜੀ ਮਸਲੀਨ ਦਾ ਸੂਟ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਸੂਟ ਦਾ ਪ੍ਰਾਈਸ ਸੀਗਾ ਬੱਤੀ ਸੌ। ਪਲੇਨ ਸਲਵਾਰ ਆ ਤੇ ਇਹਦੇ ਦੁਪੱਟੇ 'ਚ ਰਹੇਗਾ ਵਰਕ। ਸਾਰੇ ਦੁਪੱਟੇ 'ਚ ਵਰਕ ਹੈ, ਪਿਓਰ ਸ਼ਫੋਨ ਦਾ ਦੁਪੱਟਾ। ਲਾਈਨਾਂ ਲਾਈਨਾਂ ਜਿਹੀਆਂ ਜਾ ਰਹੀਆਂ, ਦੇਖੋ ਬੈਕ ਸਾਈਡ ਤੋਂ ਤੁਹਾਨੂੰ ਵਾਈਟ ਲਾਈਨਾਂ ਦਿਖਦੀਆਂ, ਇਹ ਫਰੰਟ ਵਿੱਚ ਸਿੱਪੀ ਦਾ ਕੰਮ ਹੋਇਆ ਹੋਇਆ। ਇਹ 'ਚ ਕਲਰ ਮਿਲ ਜਾਣਗੇ। ਇਹ ਸੈਕਿੰਡ ਕਲਰ ਆ ਮੂੰਗੀਆ, ਤੇ ਇਹ ਮਿਲ ਜਾਏਗਾ ਜੀ ਇਹਦਾ ਥਰਡ ਕਲਰ ਮੈਰੂਨ। ਠੀਕ ਹੈ, pure muslin, cotton muslin, without lining suit ਬਣੇਗਾ। ਇਹ ਵੀ ਕਾਟਨ ਮਸਲੀਨ ਤੇ ਹੀ ਹੈ ਸੂਟ। ਕਲਰ ਪ੍ਰਿੰਟ ਬਹੁਤ ਸੋਹਣੇ ਸੋਹਣੇ ਆ। ਬੱਤੀ ਸੌ ਵਾਲੀ ਰੇਂਜ ਦੇ ਸੂਟ ਨੇ ਵਾਲੇ। ਇਹਦੇ ਨਾਲ ਇਹ ਸਲਵਾਰ ਆਏਗੀ। ਠੀਕ ਹੈ ਜੀ, ਇਹ ਹੈਗਾ ਦੁਪੱਟਾ, ਸੇਮ ਹੀ ਜਿੱਦਾਂ ਤੁਹਾਨੂੰ ਪਹਿਲਾਂ ਦਿਖਾਇਆ ਵਰਕ ਵਾਲਾ, ਲਾਈਨਾਂ ਵਰਕ ਨੇ। ਇਹ ਸ਼ਿਫੋਨ ਦੇ ਦੁਪੱਟੇ ਆ ਪਿਓਰ। ਇੱਕ ਇਹਦਾ ਸੈਕਿੰਡ ਇਹ ਕਲਰ ਆ ਜਾਏਗਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਯੈਲੋ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ। ਬਿਆਲੀ ਸੌ ਦੀ ਰੇਂਜ ਦਾ ਪਿਓਰ ਜਾਰਜੱਟ ਦਾ ਸੂਟ ਆ।
ਕੁਛ ਇਦਾਂ ਦੀ ਲੁੱਕ ਰਹੇਗੀ ਸੂਟ ਦੀ। ਇੱਕ ਸਾਈਡ ਤੋਂ ਟੋਟਲੀ ਆਰੀ ਵਰਕ ਦੇ ਨਾਲ ਸੂਟ ਨੂੰ ਡਿਜ਼ਾਈਨ ਕੀਤਾ ਹੋਇਆ। ਇਸ ਸਾਈਡ ਇਹਦੀਆਂ ਬਾਜੂ ਆ ਜਾਣਗੀਆਂ ਪ੍ਰਿੰਟਡ, ਤੇ ਜਿੰਨਾ ਵੀ ਤੁਸੀਂ ਇਹ ਡਿਜ਼ਾਈਨ ਪ੍ਰਿੰਟ ਦੇਖ ਰਹੇ ਹੋ, ਸਾਰਾ ਹੀ ਆਰੀ ਵਰਕ ਦਾ ਕੰਮ ਹੋਇਆ ਹੋਇਆ। ਬੈਕ ਸਾਈਡ ਆ ਜੀ, ਜਾਰਜੱਟ ਦੀ ਸ਼ਰਟ ਹੈ ਇਹਦੇ ਨਾਲ। ਇਹ ਤੁਸੀਂ ਗਰਮੀਆਂ 'ਚ ਸੂਟ ਬਹੁਤ ਈਜ਼ੀਲੀ ਪਾ ਸਕਦੇ ਹੋ। ਪਿਓਰ ਮਸਲੀਨ ਦੀ ਸਲਵਾਰ ਹੈ ਇਹਦੇ ਨਾਲ। ਇਹ ਜਿਹੜੇ ਛੋਟੇ-ਮੋਟੇ ਜਿਹੇ ਫੰਕਸ਼ਨ ਹੁੰਦੇ ਆ, ਕਲਰ ਵੀ ਬਹੁਤ ਸੋਹਣੇ ਆ, ਇਦਾਂ ਦੇ ਸੂਟਾਂ ਦੀ ਲੁੱਕ ਵੀ ਬਹੁਤ ਸੋਹਣੀ ਆਉਂਦੀ ਹੈ ਗਰਮੀਆਂ 'ਚ ਪਾਏ ਹੋਇਆਂ ਦੇ। ਜੇ Offer ਦੇ ਰਹੇ ਆ ਤਾਂ ਤੁਹਾਨੂੰ ਮੌਸਮ ਦੇ ਅਕੋਰਡਿੰਗ ਵੀ ਦੇ ਰਹੇ ਆ, ਇਹ ਨਹੀਂ ਹੈਗਾ ਕਿ ਬਹੁਤ ਹੈਵੀ ਹੈਵੀ ਜੇ ਸੂਟ ਦੇ ਦਈਏ। ਕਲਰ ਦੇਖੋ ਜੀ, ਸੈਕਿੰਡ ਕਲਰ ਸਲਵਾਰ ਦੇ ਕਲਰ ਤੋਂ ਪਤਾ ਲੱਗ ਜਾਏਗਾ ਤੁਹਾਨੂੰ। ਸੇਮ ਡਿਜ਼ਾਈਨ ਦੇ ਵਿੱਚ ਇੱਕ ਆ ਜਾਏਗਾ, ਇਹ ਗੋਲਡਨ ਜਿਹਾ ਸ਼ੇਡ ਹੈ, ਪੀਚ ਗੋਲਡਨ ਜਿਹਾ, ਠੀਕ ਹੈ। ਕਲਰ ਬਹੁਤ ਸੋਹਣੇ ਆ, ਸੂਟ ਦਾ ਸਟੱਫ ਸੋਹਣਾ, ਮੇਰਾ ਖੁਦ ਦਾ ਵੀ ਦਿਲ ਕਰਦਾ ਵੀ ਇਹਨਾਂ ਚੋਂ ਮੈਂ ਇੱਕ ਸਟਿਚ ਕਰਵਾ ਲਵਾਂ, ਇੰਨੇ ਸੋਹਣੇ ਸੂਟ ਆ। ਠੀਕ ਹੈ ਜੀ। ਤੇ ਨੈਕਸਟ ਦੇ ਰਹੀ ਹਾਂ ਔਰਗੈਂਜ਼ਾ ਦੇ ਉੱਪਰ। ਲੁੱਕ ਦੇਖੋ ਸੂਟ ਦੀ ਤੇ ਕਲਰ ਦੇਖੋ। ਪਿਓਰ ਔਰਗੈਂਜ਼ਾ ਦੀ ਸ਼ਰਟ ਆ, ਘੇਰੇ ਤੇ ਹੈਵੀ ਵਰਕ ਹੈ ਸਾਰਾ। ਕਰੇਪ ਦੀ ਸਲਵਾਰ ਹੈ ਜੀ, ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਮਿਲੇਗਾ ਤੁਹਾਨੂੰ। ਕਰੇਪ ਦੀ ਇਹ ਸਲਵਾਰ ਹੈਗੀ, ਠੀਕ ਹੈ। ਔਰਗੈਂਜ਼ਾ ਦੀ ਹੀ ਹੈਗੀ ਇਹਦੇ ਨਾਲ, ਔਰਗੈਂਜ਼ਾ ਦਾ ਹੀ ਦੁਪੱਟਾ, ਬਹੁਤ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ ਇਦਾਂ ਦੀ ਲੁੱਕ ਆਏਗੀ। ਜਿਹੜੇ ਇਹਦੇ ਪੱਲੇ ਨੇ ਇਹ ਵੀ ਸਾਰੇ ਵਰਕ ਕੀਤੇ ਹੋਏ ਆ। ਮਹਿੰਦੀ ਕਲਰ ਆ, ਸੌਰੀ ਇਹਦੇ ਨਾਲ ਇਹ ਨੈਕਸਟ ਕਲਰ ਇਹਦਾ ਬੇਜ ਜਿਹਾ ਸ਼ੇਡ ਆ, ਬਹੁਤ ਸੋਹਣਾ, ਠੀਕ ਹੈ। ਇਹ ਦੁਪੱਟਾ, ਦੁਪੱਟੇ ਕੰਟਰਾਸਟ ਜੀ ਲੁੱਕ ਦੇ ਵਿੱਚ ਆ, ਜਿੱਦਾਂ ਐਵੇਂ ਆ ਦੁਪੱਟਾ, ਠੀਕ ਹੈ। ਇਹ ਘੇਰੇ ਦੇ ਨਾਲ ਦੇ ਦੁਪੱਟੇ ਆ। ਨੈਕਸਟ ਸੂਟ ਆ ਜੀ, ਇਹ ਵੀ ਕਲਰ ਬਹੁਤ ਸੋਹਣਾ, ਕਲਰ ਸਾਰੇ ਬਹੁਤ ਸੋਹਣੇ ਆ। ਮਸਲੀਨ ਦੇ ਉੱਪਰ ਸੂਟ ਆ, ਪਿਓਰ ਮਸਲੀਨ ਦਾ। ਸਤਾਈ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਜਿਨ੍ਹਾਂ ਨੇ ਸਤਾਈ ਸੌ ਪੂਰਾ ਪਾਤਾ ਤਾਂ ਦੁਬਾਰਾ ਪਵਾਵਾਂਗੇ ਜੀ। ਰਿਕੁਐਸਟ ਆ, ਐਂਟਰੀਆਂ ਨਾ ਬਾਰ-ਬਾਰ ਪਾਇਓ, ਪਹਿਲਾਂ ਹੀ ਪੇਮੈਂਟ ਆਪਣੀ ਫੁੱਲ ਕਰਿਓ। ਅਗਰ ਤੁਸੀਂ ਪੰਜਾਬ 'ਚੋਂ ਤਾਂ ਸੱਤਰ ਅੱਸੀ ਰੁਪਏ ਤੁਹਾਨੂੰ ਸ਼ਿਪਿੰਗ ਚਾਰਜਸ ਲੱਗਣਗੇ। ਅਗਰ ਇੰਡੀਆ ਤੋਂ ਕਿਸੇ ਵੀ ਸਟੇਟ ਤੋਂ ਆ ਤਾਂ ਫਿਰ ਉਸਦੇ ਅਲੱਗ-ਅਲੱਗ ਹੋਣਗੇ ਜੀ। ਪਿਓਰ ਦਾ ਦੁਪੱਟਾ ਇਹਦੇ ਨਾਲ, ਠੀਕ ਹੈ। ਇਹ ਸੈਕਿੰਡ ਕਲਰ ਇਹਦਾ।
ਬਹੁਤ ਸੋਹਣਾ ਸੂਟ ਹੈ, ਕੋਈ ਵੀ ਏਜ ਪਾ ਸਕਦੀ ਹੈ। ਵਾਈਟ ਕਲਰ ਦਾ ਸੂਟ ਆ, ਲਾਈਟ weight organza ਦੇ ਉੱਪਰ, ਲਾਈਟ weight organza, ਬਹੁਤ ਸੋਹਣਾ ਸੂਟ ਹੈ। ਟੋਟਲੀ ਥ੍ਰੈਡ ਵਰਕ ਦੇ ਨਾਲ ਰਹੇਗਾ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਸੈਂਟਰ ਫਲਾਰ ਉਹ ਵੀ ਥ੍ਰੈਡ ਵਰਕ ਦੇ ਨਾਲ ਸਾਰਾ, ਠੀਕ ਹੈ। ਇਹ ਸਲਵਾਰ ਇਹਦੀ ਤੇ ਨਾਲ ਮਿਲ ਜਾਏਗਾ ਤੁਹਾਨੂੰ ਇਹ ਦੁਪੱਟਾ। ਦੇਖੋ ਸੂਟ ਦੇ ਲੁੱਕ, ਬਹੁਤ ਸੋਹਣਾ ਸੂਟ,
पर कल हुए कुल भुगतान बाईस हजार रुपए को बैंक में सही कर दिया गया।
ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਲਖਨਵੀ ਵਰਕ ਦੇ ਉੱਪਰ, ਬਹੁਤ ਸੋਹਣਾ ਲਖਨਵੀ ਦਾ ਸੂਟ ਆ। ਸਟੱਫ ਹੈਗਾ ਜੀ ਜਾਰਜੱਟ ਦੇ ਉੱਪਰ, ਹੈਂਡ ਵਰਕ ਦਾ ਹੋਇਆ ਵਾ ਇਸ ਤੇ ਸਾਰਾ ਵਰਕ ਇਹ ਵਾਲਾ ਨੈਕ ਦੇ ਉੱਪਰ। ਬੈਕ ਸਾਈਡ ਤੇ ਵੀ ਤੁਹਾਨੂੰ ਬੂਟੀ ਮਿਲ ਜੇਗੀ ਸਾਰੇ ਬੈਕ ਦੇ ਵਿੱਚ। ਇਹ ਹੈਗੀ ਨੇ ਬਾਜੂ ਇਸ ਦੀਆਂ ਅਲੱਗ ਤੋਂ, ਠੀਕ ਹੈ। ਜਿਹੜੀ ਸਲਵਾਰ ਹੈ, ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਇਹ ਵਾਲਾ ਕੰਮ ਮਿਲੇਗਾ, ਚਾਹੇ ਤੁਸੀਂ ਪੈਂਟ ਵਗੈਰਾ ਬਣਾ ਸਕਦੇ ਹੋ। ਇਹਦੇ ਨਾਲ ਮਿਲ ਜੇਗਾ ਜੀ ਤੁਹਾਨੂੰ ਇਹ ਪੇਂਟ ਵਾਲਾ ਬਹੁਤ ਸੋਹਣਾ ਜਿਹਾ ਦੁਪੱਟਾ। ਕਿਸੇ ਵੀ ਸੂਟ ਨਾਲ ਤੁਸੀਂ ਬਾਅਦ ਚੋਂ ਇਹ ਦੁਪੱਟਾ ਕੈਰੀ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਜਾਰਜੱਟ ਦੀ ਤਰ੍ਹਾਂ ਸਟੱਫ ਹੈ ਜੀ ਇਹ, ਬਹੁਤ ਲਾਈਟ weight ਜਿਹਾ ਸਟੱਫ ਹੈ। ਸਾਰੇ ਹੀ ਸੂਟ ਦੇ ਉੱਪਰ ਆਰੀ ਦਾ ਕੰਮ ਹੋਇਆ ਹੋਇਆ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ, ਲੰਮਾ ਚੌੜਾ ਦੁਪੱਟਾ ਪੂਰਾ। ਇਹ ਸਿੰਗਲ ਸਿੰਗਲ ਸੂਟ ਆ। ਇਹ ਸੂਟ ਮਿਲ ਜਾਏਗਾ ਇੱਕ ਤੁਹਾਨੂੰ ਇਹਦੇ ਨਾਲ ਵੀ ਪਿਓਰ ਸ਼ਿਫੋਨ ਦਾ ਦੁਪੱਟਾ। ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਸੀਗੇ ਜਿਹੜੇ ਲਾਈਟ ਵੇਟ ਲਾਈਟ ਕਲਰਾਂ ਦੇ, ਉਹਨਾਂ ਨਾਲ ਦਾ ਹੀ ਸੂਟ ਹੈ ਜੀ। ਇਹ ਦੁਪੱਟਾ ਹੈ ਇੱਦਾਂ ਸਿੰਗਲ ਤਹਿ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਪਲੇਨ ਸਲਵਾਰ ਹੈ ਕਰੇਪ ਦੀ ਤੇ ਇਹ ਹੈਗੀ ਜੀ ਸ਼ਰਟ। ਕਰੇਪ ਦਾ ਸੂਟ ਹੈ ਇਹ ਸਾਰਾ ਹੀ, ਸਤਾਈ ਸੌ ਦਾ ਪਏਗਾ। ਇਹ ਵੀ ਕਰੇਪ ਦਾ ਸੂਟ ਆ। ਇਹ ਹਲੇ ਮੈਂ ਪਿੱਛੇ ਜਿਹੇ ਵੀਡੀਓ ਅਪਲੋਡ ਕੀਤੀ ਸੀਗੀ ਇਹਨਾਂ ਦੇ, ਬਹੁਤ ਜ਼ਿਆਦਾ ਪਸੰਦ ਕੀਤੇ ਸਾਰਿਆਂ ਨੇ। ਜਦੋਂ ਅਸੀਂ ਬੁਕਿੰਗ ਲੈਂਦੇ ਆ ਨਾ, ਫਿਰ ਰਿਪੀਟ ਸੈੱਟ ਮੰਗਾਉਂਦੇ ਆ, ਫਿਰ ਉਹਨਾਂ ਚੋਂ ਕੋਈ ਇੱਕ ਇੱਕ ਦੋ ਦੋ ਪੀਸ ਜਿੱਦਾਂ ਰਹਿ ਜਾਂਦੇ ਆ ਬੁਕਿੰਗ ਤੋਂ ਬਾਅਦ, ਫਿਰ ਉਹ ਡਿਸਕਾਊਂਟ 'ਤੇ ਜਾਂਦੇ ਨੇ ਪੀਸ। ਪਿਓਰ ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਨਾਲ ਹੈਗਾ ਜੀ ਇਹ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਆ, ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ।
ਨੈਕਸਟ ਦੇ ਰਹੇ ਹਾਂ ਜਾਰਜੱਟ ਦਾ ਸੂਟ, ਉਨੱਤੀ ਸੌ ਦਾ ਸੀਗਾ ਮੇਰੇ ਖਿਆਲ 'ਚ, ਉਨੱਤੀ ਜਾਂ ਬਤਾਲੀ ਕੁਛ ਇੱਦਾਂ ਹੀ ਪਾਇਆ ਹੋਇਆ। ਬਹੁਤ ਜ਼ਿਆਦਾ ਸੂਟ ਸੇਲ ਕੀਤੇ ਇਹ, ਬਹੁਤ ਜ਼ਿਆਦਾ। ਇਹ ਜਿਨ੍ਹਾਂ ਕੋਲ ਗਏ ਮੈਂ ਸਭ ਨੂੰ ਪਤਾ ਹੀ ਹੈ ਇਸ ਸੂਟ ਬਾਰੇ। ਇਹ ਲਾਸਟ ਹੀ ਪੀਸ ਪਿਆ ਜੇ। ਜਾਰਜੱਟ ਦੀ ਸ਼ਰਟ ਆ, ਇਹਦੇ ਨਾਲ ਮਸਲੀਨ ਦੀ ਸਲਵਾਰ ਆ, ਬਹੁਤ ਸੋਹਣੀ ਗਰਮੀਆਂ 'ਚ ਪੈਣੇ ਵਾਲਾ ਸੂਟ ਆ, ਮਿੱਠਾ ਜਿਹਾ ਕਲਰ ਆ ਤੇ ਜਾਰਜੱਟ ਦਾ ਸਾਰੇ ਵਰਕ ਵਾਲਾ ਦੁਪੱਟਾ। ਪੈਂਤੀ ਸੌ ਦਾ ਸੂਟ ਹੈ ਜੀ ਤੇ ਅੱਜ ਤੁਹਾਨੂੰ ਦੇ ਰਹੇ ਹਾਂ ਸਤਾਈ ਸੌ ਦੇ ਵਿੱਚ, ਸਤਾਈ ਸੌ ਦੇ ਵਿੱਚ। ਬਹੁਤ ਸੋਹਣੀ ਲੁੱਕ ਆ, ਪਿਓਰ ਕਾਟਨ ਦਾ ਸੂਟ ਆ, ਡਿਜ਼ਾਈਨਰ ਜਿਹਾ ਪੀਸ ਆ ਜੀ। ਨੀਚੇ ਔਰਗੈਂਜ਼ਾ ਲਗਾ ਕੇ ਘੇਰਾ ਬਣਿਆ ਹੋਇਆ, ਨੈਕ ਦੇ ਉੱਪਰ ਔਰਗੈਂਜ਼ਾ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਆ। ਇਹ ਡਿਜ਼ਾਈਨ ਆਪਣਾ ਸ਼ੋਲਡਰ ਤੇ ਆਏਗਾ, ਬਹੁਤ ਸੋਹਣੀ ਬਾਜੂ ਬਣੇਗੀ। ਇਹ ਅੱਗੇ ਤੋਂ ਫਰੰਟ ਆ ਗਿਆ ਤੇ ਇਹ ਹੈਗਾ ਜੀ ਇਹਦੇ ਬੈਕ ਦੇ ਨੈਕ ਤੇ। ਇਹਦਾ ਛੋਟਾ ਕੁੜਤਾ ਸਟਾਈਲ 'ਚ ਬਣਾਇਓ ਸੂਟ, ਬਹੁਤ ਸੋਹਣਾ ਬਣੇਗਾ। ਗਰਮੀ ਦੇ ਪਾਣੇ ਵਾਲਾ ਸੂਟ ਆ, ਪਿਓਰ ਕਾਟਨ ਤੇ, ਕਾਟਨ ਦੀ ਸਲਵਾਰ ਤੇ ਇਹਦੇ ਨਾਲ ਹੈਗਾ ਜੀ ਇਹ ਪਿਓਰ ਕਾਟਨ ਦਾ ਹੀ ਡਿਜ਼ਾਈਨਰ ਜਿਹਾ ਦੁਪੱਟਾ। ਇੱਕ ਸਾਈਡ ਬਾਰਡਰ ਪੱਟੀ ਲੱਗੀ ਹੋਈ ਆ ਤੇ ਸਾਰੇ ਦੇ ਵਿੱਚ ਹੈਗੀ ਆ ਬੂਟੀ। ਬਹੁਤ ਸੋਹਣਾ ਸੂਟ ਆ, ਪਿਓਰ ਮਸਲੀਨ ਦਾ ਸੂਟ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਕੋਈ ਮਰਜ਼ੀ ਸੂਟ ਬਣਾ ਸਕਦਾ। ਸਾਰੇ ਤੇ ਵਰਕ ਹੋਇਆ ਹੋਇਆ ਸੂਟ ਤੇ, ਠੀਕ ਹੈ ਜੀ। ਪ੍ਰਿੰਟ ਬਹੁਤ ਸੋਹਣਾ, ਕਾਟਨ ਦੀ ਸਲਵਾਰ ਆ ਤੇ ਬਹੁਤ ਪਿਆਰਾ ਜਿਹਾ ਇਹਦਾ ਦੁਪੱਟਾ ਜਾਰਜੱਟ ਦੇ ਉੱਪਰ, ਸਾਰੇ ਦੁਪੱਟੇ 'ਚ ਵਰਕ ਹੈ। ਗੋਟਾ ਪੱਤੀ ਦਾ ਸੂਟ ਦਿੰਨੇ ਆ, ਇਹ ਵੀ ਸਤਾਈ ਸੌ ਦੇ ਵਿੱਚ, ਠੀਕ ਹੈ ਜੀ। ਨੈਕ ਤੇ ਬਹੁਤ ਸੋਹਣਾ ਜਿਹਾ ਵਰਕ ਹੈ, ਬਰੋਕੇਟ ਦੀ ਸ਼ਰਟ ਆ, ਮਸਲੀਨ ਦੀ ਸਲਵਾਰ ਆ ਤੇ ਪਿਓਰ ਸ਼ਫੋਨ ਦਾ ਦੁਪੱਟਾ ਗੋਟੇ ਦੇ ਨਾਲ। ਇਹ ਹੈਗਾ ਜੀ ਸਟਾਕ ਕਲੀਅਰ ਕਰਨੇ ਵਾਲਾ ਕੰਮ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਆ ਸਾਰੇ। ਇਹ ਮਿਲਣਗੇ ਤੁਹਾਨੂੰ ਸਾਰੇ ਆਨਲਾਈਨ, ਕਿਉਂਕਿ ਜਦੋਂ ਵੀ ਸੇਲ ਹੁੰਦੀ ਆ ਜੀ, ਅਸੀਂ ਹੋ ਜਾਂਦੇ ਹਾਂ ਥੋੜ੍ਹੇ ਜਿਹੇ ਹੋਰ ਵੀ ਬਿਜ਼ੀ, ਸੂਟਾਂ ਦੀਆਂ ਫੋਟੋਆਂ ਪਾਣੀਆਂ ਹੁੰਦੀਆਂ ਵੀ ਸਾਡੇ ਕੋਲ ਇਹ ਰਹਿ ਗਏ ਆ। ਤਾਂ ਕਰਕੇ ਕੋਸ਼ਿਸ਼ ਕਰੋ ਪਲੀਜ਼ ਤੁਸੀਂ ਵੀਡੀਓ ਤੋਂ ਹੀ ਸਿਲੈਕਟ ਕਰੋ ਸੂਟ, ਕਿਉਂਕਿ ਸਾਡਾ ਰਹਿੰਦਾ ਜੀ ਆਨਲਾਈਨ। ਇਹ ਹੈਗਾ ਇਹ ਵਾਈਟ ਸੂਟ ਪਿਓਰ ਮਸਲੀਨ ਦਾ, ਮੋਡਾਲ ਮਸਲੀਨ, ਬਹੁਤ ਸੋਹਣਾ ਸਟੱਫ ਆ, ਡਿਜ਼ਾਈਨ ਬਹੁਤ ਸੋਹਣਾ ਸੂਟ ਦਾ। ਤਿੰਨ ਮੀਟਰ ਦੀ ਸ਼ਰਟ ਆ, ਵਾਈਟ ਸਲਵਾਰ ਆ ਕਾਟਨ ਦੀ ਤੇ ਇਹ ਹੈਗਾ ਜੀ ਇਹਦੇ ਨਾਲ ਚਨੌਨ ਸ਼ਫੋਨ ਦਾ ਦੁਪੱਟਾ।
ਮੇਰੇ ਕੋਲ ਡੇਲੀ ਸਟਾਕ ਆਉਂਦਾ ਹੈ, ਡੇਲੀ ਸਟਾਕ ਨਿਕਲਦਾ ਵੀਡੀਓ ਦੇ ਵਿੱਚੋਂ ਹੀ, ਫਿਰ ਸ਼ਾਪ ਤੇ ਬਹੁਤ ਘੱਟ ਚੁਆਇਸ ਹੁੰਦੀ ਆ। ਇਹ ਦੇਖੋ ਜੀ ਸੂਟ ਬਹੁਤ ਸੋਹਣਾ ਲਖਨਵੀ ਦੇ ਉੱਪਰ, ਚਾਰ ਚਾਰ ਹਜ਼ਾਰ ਵਾਲੇ ਸੂਟ ਅੱਜ ਤੁਹਾਨੂੰ ਸਤਾਈ ਸੌ ਚ ਦੇ ਰਹੇ ਹਾਂ। ਬੈਕ ਦੇ ਪੱਲੇ ਤੇ ਵੀ ਤੁਹਾਨੂੰ ਪ੍ਰੋਪਰ ਬਾਰਡਰ ਮਿਲੂਗਾ। ਜਾਰਜੱਟ ਦਾ ਸੂਟ ਆ, ਇਹ ਸਲਵਾਰ ਹੈ ਇਹਦੇ ਨਾਲ ਤੇ ਪਿਓਰ ਸ਼ਫੋਨ ਦਾ ਹੈਗਾ ਜੀ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਰਹੂਗਾ। ਮਸਲੀਨ ਦਾ ਸੂਟ ਆ, ਕਲਰ ਵੀ ਡਾਰਕ ਆ, ਬਹੁਤ ਸੋਹਣਾ ਜਿਹਾ ਸੂਟ ਆ। ਐਦਾਂ ਨੈਕ ਫਰੰਟ 'ਚ ਬਣ ਕੇ ਬਹੁਤ ਸੋਹਣਾ ਡਿਜ਼ਾਈਨ ਆ ਰਿਹਾ ਸੂਟ ਦਾ। ਇਹਦੇ ਨਾਲ ਵੀ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ। ਪਲੇਨ ਸਲਵਾਰ, ਸਾਹਿਬਾ ਬ੍ਰਾਂਡ ਦਾ ਸੂਟ ਹੈ ਜੀ। ਸ਼ਿਮਰ ਦੀ ਸ਼ਰਟ ਹੈ, ਕਾਟਨ ਸ਼ਿਮਰ ਤੇ ਮਸਲੀਨ ਤੇ, ਬਹੁਤ ਸੋਹਣਾ ਸੂਟ ਹੈ। ਅਠੱਤੀ ਸੌ ਵਾਲਾ ਸੂਟ ਹੈ ਸਾਹਿਬਾ ਬ੍ਰਾਂਡ ਦਾ। ਠੀਕ ਹੈ ਜੀ, ਬ੍ਰਾਂਡਡ ਪੀਸ ਆ, ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੀ। ਇਹ ਸਲਵਾਰ ਤੇ ਇਹ ਹੈਗਾ ਮੋਡਾਲ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟ ਆ। ਇਹ ਹੈਗਾ ਜੀ ਉਨੱਤੀ ਵਾਲਾ, ਇੱਕੋ ਹੀ ਸੂਟ ਰਹਿ ਗਿਆ, ਅੱਜ ਤੁਹਾਨੂੰ ਸਤਾਈ ਸੌ ਚ ਦਵਾਂਗੇ ਪਾਰਟੀ ਵੇਅਰ। ਇਹ ਨੈਕ ਹੈਵੀ ਦੇ ਵਿੱਚ ਆ, ਡਬਲ ਸ਼ੇਡ ਦੇ ਵਿੱਚ ਹੈਗੀ ਇਹਦੀ ਸ਼ਰਟ। ਠੀਕ ਹੈ, ਇਹ ਹੈਗਾ ਸਲਵਾਰ ਦੇ ਪੌਂਚਿਆਂ ਤੇ ਕੰਮ ਹੋਇਆ ਵਿਆ ਤੇ ਇਹ ਹੈਗਾ ਜੀ ਇਹਦਾ ਗੋਲਡਨ ਦੁਪੱਟਾ, ਲਾਸਟ ਪੀਸ ਪਿਆ ਸਤਾਈ ਸੌ ਦੇ ਵਿੱਚ। ਇਹ ਹੈਗਾ ਜੀ ਬਹੁਤ ਸੋਹਣਾ ਕਾਟਨ ਬਰੋਕੇਟ ਦੇ ਉੱਪਰ ਸੂਟ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ, ਬਹੁਤ ਪਿਆਰਾ ਪੀਸ ਆ ਤੇ ਇਹ ਹੈਗਾ ਬਹੁਤ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਜੀ ਇਹ ਪਿਓਰ ਚ ਸ਼ਫੋਨ ਦਾ। ਠੀਕ ਹੈ, ਇਹ ਮੇਰੀ ਖੁਦ ਦੀ ਪ੍ਰਿੰਟਿੰਗ ਕਰਵਾਈ ਵੀ ਹੁੰਦੀ ਹੈ ਜਿਹੜੇ ਸੂਟਾਂ ਦੇ। ਇਹ ਸੀਗੇ ਸਾਰੇ ਉਨੱਤੀ ਦੇ ਤੇ ਅੱਜ ਤੁਹਾਨੂੰ ਸੈਂਤੀ ਦੇ। ਬਹੁਤ ਪਿਆਰਾ ਪੀਸ ਹੈ ਇਹ ਵੀ। ਇਹ ਹੈਗਾ ਇਹਦਾ ਦੁਪੱਟਾ, ਸਾਰੇ ਦੁਪੱਟੇ 'ਚ ਬਹੁਤ ਪਿਆਰਾ ਜਿਹਾ ਵਰਕ ਹੈ, ਪ੍ਰਿੰਟਸ। ਇਹ ਵੀ ਮੇਰੀ ਖੁਦ ਦੀ ਪ੍ਰਿੰਟਿੰਗ ਆ। ਇਹ ਕਰੇਪ ਦੇ ਉੱਪਰ ਆ ਜੀ, ਪਿੰਕ ਕਲਰ ਦੇ ਉੱਪਰ। ਇਹ ਪੈਂਤੀ ਸੌ ਦਾ ਸੂਟ ਸੀਗਾ ਕਰੇਪ ਵਾਲਾ, ਖੁਦ ਦੀ ਪ੍ਰਿੰਟਿੰਗ ਹੈ ਸਾਰੀ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪ੍ਰਿੰਟ ਮਿਲੇਗਾ। ਇਹਦੇ ਨਾਲ ਚਨੌਨ ਸ਼ਫੋਨ ਦਾ ਦੁਪੱਟਾ ਤੇ ਅੱਜ ਤੁਹਾਨੂੰ ਇਹ ਵੀ ਸਤਾਈ ਸੌ ਦਾ ਹੀ ਦਵਾਂਗੇ, ਫੋਰ ਸਾਈਡ ਵੀ ਪ੍ਰਿੰਟ ਆ। ਸੈਮੀ ਸਟਿਚ ਦੇ ਵਿੱਚ ਸੂਟ ਆ, ਪਿਓਰ ਕਾਟਨ ਦਾ, ਪੈਂਤੀ ਵਾਲਾ ਸੂਟ ਆ ਜੀ। ਇਹ ਵੀ ਚਿਕਨ ਦਾ ਵਰਕ ਹੋਇਆ ਵਾ। ਠੀਕ ਹੈ, ਇਹ ਸਾਰਾ ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਜਿਹਾ ਵਰਕ ਹੈ ਇਸ ਤੇ। ਬਾਜੂ ਤੇ ਵੀ ਫੁੱਲ ਤੁਹਾਨੂੰ ਬਹੁਤ ਪਿਆਰਾ ਵਰਕ ਮਿਲੇਗਾ। ਕਾਟਨ ਦੀ ਸਲਵਾਰ ਤੇ ਕੋਟਾ ਡੋਰੀਆ, ਸੌਫਟ ਕੋਟਾ ਦਾ ਹੈਗਾ ਦੁਪੱਟਾ।
ਇਹ ਵੀ ਤੁਹਾਨੂੰ ਚਿਕਨ ਵਰਕ ਤੇ ਹੀ ਮਿਲੇਗਾ ਸੂਟ। ਵੀ ਨੈਕ ਦੇ ਵਿੱਚ ਇਹਦਾ ਡਿਜ਼ਾਈਨ ਦਿੱਤਾ ਹੋਇਆ, ਬੈਕ ਦੇ ਨੈਕ ਤੇ ਵੀ ਅਜੇ। ਤੁਸੀਂ ਇਹਨੂੰ ਕਾਲਰ ਵਾਲਾ ਸੂਟ ਵੀ ਬਣਾ ਸਕਦੇ ਹੋ। ਇਹ ਚਿਕਨ ਤੇ ਆ ਸਾਰਾ ਹੀ, ਪਿਓਰ ਚਿਕਨ ਦਾ ਕੰਮ ਹੋਇਆ ਹੋਇਆ ਤੇ ਪਿਓਰ ਸੌਫਟ ਕੋਟਾ ਡੋਰੀਏ ਦਾ ਦੁਪੱਟਾ ਡਿਜ਼ਾਈਨਰ ਜਿਹਾ ਇਹਦੇ ਨਾਲ ਲਗਾਇਆ ਹੋਇਆ। ਬਹੁਤ ਸਟਾਈਲਿਸ਼ ਜਿਹਾ ਸੂਟ ਹੈ। ਪਿਓਰ ਮਸਲੀਨ ਦੇ ਉੱਪਰ ਸਾਈਬਾ ਬ੍ਰਾਂਡ ਦਾ ਸੂਟ ਹੈ। ਪਿਓਰ ਮਸਲੀਨ, ਕਲਰ ਦੇਖੋ, ਡਿਜ਼ਾਈਨ ਦੇਖੋ ਸੂਟ ਦਾ। ਡਾਕਟਰਾਂ ਦੀ ਲੁੱਕ ਦਾ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ, ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਸਾਈਵਾ ਬ੍ਰਾਂਡ ਤੇ ਆ, ਕਾਟਨ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਦੁਪੱਟਾ। ਦੇਖੋ ਜੀ ਸੂਟ, ਬਹੁਤ ਪਿਆਰਾ ਪੀਸ ਆ। ਪਿਓਰ ਲੀਲਨ ਦੇ ਉੱਪਰ ਆ, ਘੇਰੇ ਤੇ ਬਹੁਤ ਪਿਆਰੀ ਲੇਸ ਲੱਗੀ ਹੋਈ ਹੈ, ਬਲੈਕ ਕਲਰ ਦੀ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਇਹਦਾ ਬਹੁਤ ਸਟਾਈਲਿਸ਼ ਜਿਹਾ ਦੁਪੱਟਾ। ਠੀਕ ਹੈ ਜੀ, ਬਲੈਕ ਕਲਰ ਤੇ ਪਿਓਰ ਮਸਲੀਨ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦੇ ਸੂਟ ਆ। ਅਠੱਤੀ ਸੌ ਪ੍ਰਾਈਸ ਸੀਗਾ ਸੂਟ ਦਾ। ਪਿਓਰ ਮਸਲੀਨ, ਇਹਦੇ ਨਾਲ ਹੀ ਕੰਟਰਾਸਟ ਜਿਹਾ ਦੁਪੱਟਾ, ਜਿੱਦਾਂ ਦਾ ਘੇਰਾ ਬਣਿਆ ਹੋਇਆ ਉਵੇਂ ਦਾ ਹੀ ਇਦਾਂ ਹੀ ਦੁਪੱਟਾ ਰਹੇਗਾ। ਨੈਕਸਟ ਦੇ ਰਹੇ ਹਾਂ ਜੀ ਪਿਓਰ ਕਾਟਨ ਦਾ ਸੂਟ ਹੈ, ਰਾਖੀ ਬ੍ਰਾਂਡ ਦਾ, ਕੁਛ ਅਲੱਗ ਲੁੱਕ ਹੈ। Pure cotton without lining, neck ਬਣਿਆ ਹੋਇਆ, ਨੀਚੇ ਬਣਿਆ ਹੋਇਆ ਘੇਰਾ। ਇਹਨੂੰ ਏ ਲਾਈਨ ਘੇਰੇ ਵਿੱਚ ਬਣਾਇਓ ਸੂਟ ਨੂੰ, ਬਹੁਤ ਸੋਹਣੀ ਲੁੱਕ ਬਣੇਗੀ। ਬੈਕ ਸਾਈਡ ਤੇ ਵੀ ਬਾਰਡਰ ਮਿਲੇਗਾ ਪ੍ਰੋਪਰ। ਪਲੇਨ ਸਲਵਾਰ ਹੈ ਜੀ ਇਹਦੇ ਨਾਲ। ਠੀਕ ਹੈ, ਤੇ ਇਹਦੇ ਦੁਪੱਟੇ ਦੀ ਲੁੱਕ ਦੇਖ ਲਓ। ਇਹ ਹੈਗਾ ਦੁਪੱਟਾ, ਮਲਟੀ ਜਿਹੇ ਸ਼ੇਡ ਦੇ ਵਿੱਚ ਹੈ, ਬਹੁਤ ਸੋਹਣਾ ਸੂਟ। ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੇ। ਕਲਰ ਤੁਹਾਨੂੰ ਇਹਦੇ ਵਿੱਚ ਦੋ ਮਿਲ ਜਾਣਗੇ। ਇੱਕ ਦੇ ਨਾਲ ਮਿਲ ਜੇਗੀ ਤੁਹਾਨੂੰ ਇਹ ਸਲਵਾਰ ਲਾਈਟ ਪਿਸਤਾ ਜਿਹੇ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਸਲਵਾਰ ਆ ਲਾਈਟ ਸ਼ੇਡ 'ਚ। ਲੁੱਕ ਸੇਮ ਆ ਦੋਨਾਂ ਸੂਟਾਂ ਦੀ।
ਨੈਕਸਟ ਹੈਗਾ ਜੀ ਰਾਮਟੈਕਸ ਦਾ ਪ੍ਰਿੰਟਡ ਸੂਟ, ਇਹ ਵੀ ਤੁਹਾਨੂੰ ਸਤਾਈ ਸੌ 'ਚ ਦੇ ਰਹੇ ਹਾਂ। ਸੂਟ ਦਾ ਪ੍ਰਾਈਸ ਸੀਗਾ ਤਿੰਨ ਹਜ਼ਾਰ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਜਿੱਦਾਂ ਮਰਜ਼ੀ ਪਾ ਲਓ, ਬਹੁਤ ਸੋਹਣਾ ਪ੍ਰਿੰਟ ਆ ਬਿਨਾਂ ਲਾਈਨਿੰਗ ਤੋਂ। ਪਿਓਰ ਕਾਟਨ, ਪਲੇਨ ਸਲਵਾਰ ਤੇ ਨਾਲ ਹੈਗਾ ਇਹਦੇ ਮੁਡਾਲ ਦਾ ਦੁਪੱਟਾ, ਲੰਮਾ ਚੌੜਾ ਜਿਹਾ। ਇਹ ਸਿੰਗਲ ਸਿੰਗਲ ਕਰਕੇ ਕੱਢ ਰਹੇ ਹਾਂ ਸਾਰੇ ਸੂਟ। ਨੈਕਸਟ ਸੂਟ ਵੀ ਬਹੁਤ ਪਿਆਰਾ ਹੈ, ਇਹ ਵੀ ਤੁਹਾਨੂੰ ਆਰਟੈਕਸ ਦਾ ਮਿਲ ਜਾਏਗਾ ਜੀ, ਰਾਮਟੈਕਸ ਦੇ ਭਾਈ ਦਾ। ਦੇਖੋ ਸੂਟ, ਪ੍ਰਿੰਟ ਦੇਖੋ, ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ। ਬਾਜੂ ਤਿੰਨ ਮੀਟਰ ਦੇ, ਸੌਰੀ ਤਿੰਨ ਮੀਟਰ ਦੇ ਨਾਲ ਮਿਲੇਗੀ ਸ਼ਰਟ, ਇਹ ਸਵਾ ਤਿੰਨ ਮੀਟਰ ਦੀ ਬਾਜੂ ਰਹਿਣਗੀਆਂ, ਬੈਕ ਸਾਈਡ ਆ। ਸਲਵਾਰ ਵੀ ਢਾਈ ਪਲੱਸ ਹੀ ਆ, ਬਿਨਾਂ ਲਾਈਨਿੰਗ ਤੋਂ ਬਣੇਗਾ ਸੂਟ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਸਿੰਗਲ ਸਿੰਗਲ ਪੀਸ ਦੇ ਰਹੇ ਹਾਂ ਰਾਮਟੈਕਸ ਦੇ। ਇਹ ਵੀ ਰਾਮਟੈਕਸ ਵਿੱਚ ਮਿਲ ਜਾਏਗਾ ਤੁਹਾਨੂੰ ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਪਾਕਿਸਤਾਨੀ ਲੁੱਕ 'ਚ ਬਣਾਏ ਸੂਟ। ਇਹ ਬਾਜੂ ਨੇ ਜੀ ਐਕਸਟਰਾ ਦਿੱਤੀਆਂ ਹੋਈਆਂ, ਮਹਿੰਦੀ ਕਲਰ ਦੀ ਸਲਵਾਰ ਆ, ਇਹਦੇ ਨਾਲ ਮਿਲੇਗਾ ਤੁਹਾਨੂੰ ਮਸਲੀਨ ਦਾ ਦੁਪੱਟਾ। ਰਾਮਟੈਕਸ ਦਾ ਸੂਟ ਆ, ਕਲਰ ਵੀ ਬਹੁਤ ਸੋਹਣਾ ਹੈ। ਤੇਤੀ ਸੌ ਦਾ ਸੂਟ ਸੀਗਾ, ਲਾਸਟ ਪੀਸ ਦੇ ਰਹੇ ਹਾਂ ਤੁਹਾਨੂੰ ਹੁਣ। ਕਲਰ ਵੀ ਬਹੁਤ ਸੋਹਣਾ ਸੂਟ ਦਾ, ਘੇਰਾ ਬਣਿਆ ਹੋਇਆ। ਇਹ ਆਲ ਓਵਰ ਸੂਟ ਰਹੇਗਾ, ਸਾਰੇ ਸੂਟ ਦੇ ਵਿੱਚ ਸੈਲਫ ਪ੍ਰਿੰਟ ਆ ਤੇ ਇਹਦੇ ਨਾਲ ਦਿੱਤਾ ਹੋਇਆ ਕੰਟਰਾਸਟ ਬਲੂ ਕਲਰ ਦਾ ਦੁਪੱਟਾ। ਦੇਖੋ ਗ੍ਰੇਸ ਸੂਟ ਦੇ। ਇਹ ਵੀ ਰਾਮਟੈਕਸ ਦਾ ਸੂਟ ਹੈ ਜੀ, ਸਿੰਗਲ ਸਿੰਗਲ ਪੀਸ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਹੈ, ਤੁਹਾਡਾ ਜਿੱਡਾ ਮਰਜ਼ੀ ਘੇਰਾ ਹੈ। ਦੇਖੋ ਸੈਂਟਰ ਦੇ ਵਿੱਚ ਨੈਕ ਦਿੱਤਾ ਹੋਇਆ, ਜਿੰਨਾ ਮਰਜ਼ੀ ਤੁਹਾਡਾ ਘੇਰਾ ਏ। ਬਾਜੂ ਦਿੱਤੀਆਂ ਹੋਈਆਂ ਐਕਸਟਰਾ, ਇਹ ਬਾਜੂ ਦਿੱਤੀਆਂ ਹੋਈਆਂ ਨੇ, ਬਾਜੂ ਨੂੰ ਵੀ ਖੁੱਲਾ ਡੁੱਲਾ ਕੱਪੜਾ ਦਿੱਤਾ ਹੋਇਆ। ਸਵਾ ਤਿੰਨ ਮੀਟਰ ਤੋਂ ਵੀ ਜ਼ਿਆਦਾ ਹੀ ਸ਼ਰਟ ਆ, ਜਿੰਨਾ ਹੈਵੀ ਤੁਹਾਡਾ ਘੇਰਾ ਹੋਵੇ ਬੜੇ ਈਜ਼ੀਲੀ ਬਹੁਤ ਸੋਹਣੇ ਸੂਟ ਬਣਨਗੇ। ਇਹਦੇ ਨਾਲ ਹੀ ਮਸਲੀਨ ਦਾ ਦੁਪੱਟਾ। ਸਤਾਈ ਸੌ ਦੇ ਵਿੱਚ ਨੇ ਜੀ ਸੂਟ ਅੱਜ ਦੀ ਸਾਰੀ ਵੀਡੀਓ ਦੇ। ਇਹ ਕੁਛ ਅਲੱਗ ਪ੍ਰਿੰਟ ਆ, ਪ੍ਰਿੰਟ ਦੀ ਲੁੱਕ ਇਹ ਬਹੁਤ ਸੋਹਣੀ ਆ।
ਇਹ ਵੀ ਤੁਹਾਨੂੰ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਮਿਲੇਗਾ ਸੂਟ ਰਾਮਟੈਕਸ ਤੇ। ਇਹ ਤਾਂ ਫਿਰ ਉਹਨੇ ਬਣਿਆ ਹੋਇਆ ਨੈਕ, ਜਿੱਦਾਂ ਮੈਂ ਪਾਕਿਸਤਾਨੀ, ਸੌਰੀ, ਕਸ਼ਮੀਰੀ ਸੂਟ ਲੈ ਕੇ ਆਉਂਦੀ ਹਾਂ, ਕੁਛ ਉੱਦਾਂ ਦੀ ਲੁੱਕ ਆਉਂਦੀ ਹੈ ਜੀ ਇਹ ਸੂਟ ਨੂੰ ਦੇਖ ਕੇ, ਜਿਹੜੇ ਪਿਓਰ ਵਾਲੇ ਹੁੰਦੇ ਆ ਕਸ਼ਮੀਰੀ ਸੂਟ। ਇਹਦੀ ਪ੍ਰਿੰਟਿੰਗ ਇੰਨੀ ਸੋਹਣੀ ਆ ਸੂਟ ਦੀ, ਕਲਰ ਵੀ ਬਹੁਤ ਸੋਹਣਾ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਰਹਿਣਗੀ, ਇਹਦੇ ਵੀ ਬਾਜੂ ਦਿੱਤੀਆਂ ਹੋਈਆਂ। ਇਹ ਹੈ ਸਾਰਾ ਪ੍ਰਿੰਟ ਆ, ਕੁਛ ਐਦਾਂ ਨਹੀਂ ਲੱਗਦਾ ਜਿਵੇਂ ਵਰਕ ਕੀਤਾ ਹੁੰਦਾ। ਇਹਦੇ ਨਾਲ ਵੀ ਤੁਹਾਨੂੰ ਮੋਡਾਲ ਦਾ ਦੁਪੱਟਾ ਮਿਲੇਗਾ ਪ੍ਰਿੰਟਡ। ਵੀਡੀਓ ਲੰਮੀ ਹੋ ਜਾਂਦੀ ਹੈ ਥੋੜ੍ਹੀ ਜਿਹੀ, ਐਦਾਂ ਹੁੰਦਾ ਕਿ ਜੇ ਸੇਲ ਤੇ ਸੂਟ ਦੇਣੇ ਆ ਇੱਕ ਦੋ ਤਾਂ ਦਿਖਾ ਕੇ ਕਿਆ ਕੋਈ ਮਜ਼ਾ ਨਹੀਂ ਆਉਂਦਾ। ਅੱਠ ਦਸ ਸੂਟ ਦਿਖਾ ਕੇ ਜੇ ਦਈਏ ਤਾਂ ਤੁਹਾਨੂੰ ਹਰੇਕ ਵੀਡੀਓ 'ਚ ਮੇਰੀ 'ਚ ਕੋਈ ਸੱਠ ਸੱਤਰ ਸੂਟਾਂ ਤੋਂ ਘੱਟ ਸੂਟ ਨਹੀਂ ਹੁੰਦੇ ਹੈਗੇ, ਕਿਉਂਕਿ ਖਰੀਦਣ ਵਾਲੇ ਜ਼ਿਆਦਾ ਹੁੰਦੇ ਆ, ਫਿਰ ਚੁਆਇਸ ਬਹੁਤ ਘੱਟ ਹੋ ਜਾਂਦੀਆਂ ਨੇ। ਇਹ ਇਹ ਸੂਟ ਖੋਲ੍ਹਿਆ, ਤੁਸੀਂ ਇਹਨੂੰ ਆਰਡਰ ਨਾ ਕਰਿਓ, ਇਹ ਸਾਤੋਂ ਹੱਥ ਲੱਗ ਗਿਆ ਇਸ ਸੂਟ ਦੇ ਉੱਪਰ, ਇਹ ਥੋੜ੍ਹਾ ਜਿਹਾ ਦਾਗ ਜਿਹਾ ਹੈ। ਅਗਰ ਕਿਸੇ ਨੂੰ ਕੋਈ ਇਸ਼ੂ ਨਹੀਂ ਹੈਗਾ ਤਾਂ ਲੈ ਸਕਦਾ, ਕਿਉਂਕਿ ਵਾਪਸੀ ਵਾਲਾ ਕੰਮ ਮੇਰੇ ਕੋਲ ਹੁੰਦਾ ਨਹੀਂ ਜੀ। ਮੈਂ ਪਹਿਲਾਂ ਹੀ ਵੀਡੀਓ 'ਚ ਸਾਰਾ ਕਲੀਅਰ ਕਰ ਦਿੰਦੀ ਹੁੰਦੀ ਹਾਂ। ਇਹ ਹਲਕਾ ਜਿਹਾ ਹੱਥ ਲੱਗਿਆ ਹੋਇਆ, ਇਹ ਧੋ ਹੋ ਜਾਏਗਾ ਵੈਸੇ ਤਾਂ। ਅਗਰ ਕਿਸੇ ਨੇ ਲੈਣਾ ਹੋਇਆ ਤਾਂ ਲੈ ਸਕਦਾ। ਇਹ ਹੈਗਾ ਇਹ ਇਹਦਾ ਦੁਪੱਟਾ ਨਹੀਂ, ਇਹਨੂੰ ਤੁਸੀਂ ਆਰਡਰ ਨਾ ਕਰਿਓ ਜੇ ਕਿਸੇ ਨੂੰ ਨਹੀਂ ਪਸੰਦ ਹੈਗਾ ਤਾਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਕਿੱਦਾਂ ਲੱਗੇ ਜੀ ਸਾਰੇ ਸੂਟ। ਤੇ ਆਪਾਂ ਅੱਗੇ ਵੀਡੀਓ ਨੂੰ Offer ਵਾਲੀ ਨੂੰ ਲੈ ਕੇ ਜਾਈਏ ਜਾਂ ਨਾ ਲੈ ਕੇ ਜਾਈਏ, ਉਰੀ ਰੋਕ ਲਈਏ, ਤੁਸੀਂ ਦੱਸਣਾ ਹੁਣ ਮੈਨੂੰ, ਕਿਉਂਕਿ ਸਿਰਫ ਮੈਂ ਦੋ ਤਿੰਨ ਦਿਨ ਦੇ Offer ਕੀਤੇ ਸੀਗੇ, ਅੱਜ ਮੇਰਾ ਚੌਥਾ ਦਿਨ ਆ। ਤੇ ਤੁਸੀਂ ਦੱਸ ਦਿਓ ਅਗਰ ਤੁਹਾਡੀ ਡਿਮਾਂਡ ਹੈਗੀ ਆ ਜੀ, ਕਿੱਦਾਂ ਦੀ ਡਿਮਾਂਡ ਹੈ ਤੁਹਾਡੀ, ਤੁਸੀਂ ਮੈਨੂੰ ਉਹ ਵੀ ਦੱਸ ਦਿਓ ਕਮੈਂਟ ਕਰਕੇ, ਫਿਰ ਮੈਂ ਉੱਦਾਂ ਦੇ ਹੀ ਸੂਟ ਤੁਹਾਡੇ ਵਾਸਤੇ ਲੈ ਕੇ ਆਵਾਂਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਹੈ ਤੁਹਾਡਾ ਮੇਰੇ ਲਈ। Thank you so much, thank you.